ਇਹ ਗੁਰੂ ਗੋਬਿੰਦ ਸਿੰਘ ਜੀ ਦਾ ਘਰ ਹੈ ਜਿੱਥੇ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਇਕੱਤੀ ਸਾਲ ਬਿਤਾਏ। ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਗੁਰਿਆਈ ਸੌਂਪੀ ਗਈ ਸੀ। ਇਹੀ ਉਹ ਸਥਾਨ ਆ ਜਿੱਥੇ ਸਿੱਖਾਂ ਨੂੰ ਉਹਨਾਂ ਦੇ ਦਸਵੇਂ ਗੁਰੂ ਮਿਲੇ ਸੀਗੇ। ਗੁਰੂ ਗੋਬਿੰਦ ਸਿੰਘ ਜੀ ਦੀ ਛੇ ਸਾਲ ਦੀ ਉਮਰ ਸੀ ਜਦੋਂ ਪਹਿਲੀ ਵਾਰ ਗੁਰੂ ਸਾਹਿਬ ਨੇ ਅਨੰਦਪੁਰ ਨਗਰ 'ਚ ਇਸ ਸਥਾਨ ਤੇ ਆਪਣੇ ਚਰਨ ਪਾਏ ਸੀ। ਗੁਰੂ ਤੇਗ ਬਹਾਦਰ ਸਾਹਿਬ ਜੀ ਵੇਲੇ ਜੋ ਚੱਕ ਨਾਨਕੀ ਨਗਰ ਸੀ, ਉਹ ਮੇਨਲੀ ਆਹੀ ਇਲਾਕਾ ਸੀਗਾ। ਤਾਂ ਹੁਣ ਵੀ ਤੁਸੀਂ ਦੇਖੋਗੇ ਭੀੜੀਆਂ ਭੀੜੀਆਂ ਗਲੀਆਂ ਨੇ ਇੱਥੇ। ਵਿਮਾਨਗੜ੍ਹ ਤੋਂ ਇਸੇ ਸਥਾਨ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲਿਆਂਦਾ ਗਿਆ ਸੀਗਾ। ਇੱਥੇ ਹੀ ਗੁਰੂ ਗੋਬਿੰਦ ਸਿੰਘ ਜੀ ਦਾ ਬਚਪਨ ਬੀਤਿਆ। ਨੌਂ ਸਾਲ ਦੇ ਗੋਬਿੰਦ ਰਾਏ ਜੀ ਇਸ ਸਥਾਨ ਤੇ ਉਸ ਸਮੇਂ ਮੌਜੂਦ ਸੀਗੇ। ਪਿਤਾ ਦੇ ਸੀਸ ਦਾ ਸੰਸਕਾਰ ਹੋ ਰਿਹਾ ਹੈ। ਇੱਥੋਂ ਫਿਰ ਉਹ ਹਕੂਮਤ ਨੂੰ ਵੰਗਾਰਿਆ ਗਿਆ ਸੀ ਨੌਂ ਸਾਲ ਦੇ ਗੋਬਿੰਦ ਰਾਏ ਜੀ ਵੱਲੋਂ। ਇਸ ਦਰਬਾਰ ਸਾਹਿਬ ਦੇ ਅੰਦਰ ਜੋ ਅਸਥਾਨ ਹੈ, ਉਹ ਉਹੀ ਪੁਰਾਤਨ ਸਥਾਨ ਹੈ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਨਿਗਰਾਨੀ 'ਚ ਤਿਆਰ ਕਰਵਾਇਆ। ਇੱਥੋਂ ਤੱਕ ਲਿਖਿਆ ਮਿਲਦਾ ਹੈ, ਉਹ ਪਾਪੀ ਮਸੰਦ ਮਾਤਾ ਗੁਜਰੀ ਨੂੰ ਜਾ ਕੇ ਕਹਿੰਦੇ ਨੇ ਕਿ ਪਾਗਲ ਹੋ ਗਿਆ ਹੈ ਤੇਰਾ ਪੁੱਤ, ਸਿੱਖਾਂ ਨੂੰ ਵੱਢੀ ਜਾ ਰਿਹਾ ਹੈ ਉੱਥੇ। ਠੀਕ ਕਿਤੇ ਗੁਰੂ ਗੋਬਿੰਦ ਸਿੰਘ ਜੀ ਖੜੇ ਹੋਣਗੇ, ਮਹਿਸੂਸ ਕਰਕੇ ਦੇਖੋ ਉਹ ਦਿਨ। ਇੱਥੋਂ ਖਾਲਸਾ ਪ੍ਰਗਟ ਹੋਇਆ, ਇੱਥੋਂ ਸਾਡਾ ਜਨਮ ਹੋਇਆ, ਇੱਥੋਂ ਸਾਨੂੰ ਗਿੱਦੜਾਂ ਤੋਂ ਸ਼ੇਰ ਬਣਾਇਆ ਗਿਆ ਹੈ। ਕਿਲ੍ਹਾ ਆਨੰਦਗੜ੍ਹ ਸਾਹਿਬ ਜਦੋਂ ਸੱਤ ਮਹੀਨੇ ਦਾ ਘੇਰਾ ਪਿਆ ਸੀ ਤਾਂ ਇਹ ਲਿਖਿਆ ਮਿਲਦਾ ਹੈ ਕਿ ਇੱਥੋਂ ਇੱਕ ਤੋਪ ਦਾ ਗੋਲਾ ਛੱਡਿਆ ਗਿਆ ਸੀ ਮੁਗਲਾਂ ਤੇ ਪਹਾੜੀ ਰਾਜਿਆਂ ਦੀ ਫੌਜ ਤੇ। ਇਹ ਪਹਾੜ ਹੁੰਦਾ ਸੀਗਾ, ਇਹਨੂੰ ਤੰਬੂ ਵਾਲੀ ਪਹਾੜੀ ਕਹਿੰਦੇ ਸੀ। ਇੱਥੋਂ ਦੀ ਇਹਨਾਂ ਰਾਹਾਂ ਤੋਂ ਦੀ ਪਹਾੜੀਆਂ ਪਾਰ ਕਰਦੇ ਹੋਏ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਨਗਰ ਚੋਂ ਆਨੰਦਗੜ੍ਹ ਮੇਨ ਜੰਗੀ ਕਿਲ੍ਹੇ 'ਚ ਜਾਂਦੇ ਹੋਣਗੇ। ਲੱਖਾਂ ਦੀ ਫੌਜ ਚੋਂ ਇੱਕ ਵੀ ਸਿਪਾਹੀ ਇਸ ਕਿਲ੍ਹੇ ਦੇ ਗੇਟ ਤੱਕ ਆ ਨਹੀਂ ਸਕਿਆ ਸੀਗਾ। ਇਹ ਇਸ ਕਿਲ੍ਹੇ ਦੀ ਮਜ਼ਬੂਤੀ ਸੀ। ਇੰਨੀ ਤਕੜੀ ਜੰਗ ਨੀਤੀ ਦੇ ਨਾਲ ਗੁਰੂ ਸਾਹਿਬ ਨੇ ਇਹ ਸਥਾਨ ਚੁਣਿਆ ਸੀ। ਇਹ ਕਿਲ੍ਹਾ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਨਗਰ ਛੱਡਿਆ, ਉਸ ਤੋਂ ਬਾਅਦ ਪਹਾੜੀ ਰਾਜਿਆਂ ਨੇ, ਕੇਸਰੀ ਚੰਦ ਹੋਣਾ ਨੇ ਇਹ ਕਿਲ੍ਹੇ ਨੂੰ ਢਹਿ ਢੇਰੀ ਕਰ ਦਿੱਤਾ ਸੀਗਾ। ਇਹ ਤੁਸੀਂ ਇੱਧਰ ਦਿਖਾਓ ਕਿੰਨੀ ਉਚਾਈ ਹੈ। ਉਦੋਂ ਤਾਂ ਇਸ ਤੋਂ ਵੀ ਜ਼ਿਆਦਾ ਉਚਾਈ ਸੀਗੀ। ਇੱਥੇ ਹੀ ਲੱਖਾਂ ਦੀ ਫੌਜ ਨੇ ਘੇਰਾ ਪਾਇਆ ਹੋਏਗਾ। ਇਸ ਕਿਲ੍ਹੇ 'ਚ ਮੌਜੂਦ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘ। ਪੁਰਾਣੀਆਂ ਇੱਟਾਂ ਤੁਹਾਨੂੰ ਬਹੁਤ ਥੋੜੀਆਂ ਦੇਖਣ ਨੂੰ ਮਿਲਣਗੀਆਂ, ਕਿਲ੍ਹਾ ਉਹੀ ਆ। ਇਹ ਵੀ ਸਾਨੂੰ ਲਿਖਿਆ ਮਿਲਦਾ ਹੈ ਕਿ ਜੋ ਮਿਸਲਾਂ ਦੇ ਸਰਦਾਰ ਸੀਗੇ, ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਗੁਰਿਆਈ ਸੌਂਪੀ ਗਈ ਸੀ। ਨੌਂ ਸਾਲ ਦੀ ਉਮਰ ਹੈ। ਗੋਬਿੰਦ ਰਾਏ ਜੀ ਉਸ ਦਿਨ ਗੁਰੂ ਗੋਬਿੰਦ ਰਾਏ ਬਣ ਗਏ। ਇਤਿਹਾਸ 'ਚ ਲਿਖਿਆ ਮਿਲਦਾ ਹੈ ਕਿ ਬਾਬਾ ਬੁੱਢਾ ਜੀ ਦੇ ਵੰਸ਼ਜ ਰਾਮ ਕੋਇਰ ਜੀ, ਉਹਨਾਂ ਨੇ ਸਾਰੀਆਂ ਰਸਮਾਂ ਜੋ ਗੁਰਿਆਈ ਦੀਆਂ ਸੀਗੀਆਂ ਉਹ ਕੀਤੀਆਂ ਸੀਗੀਆਂ। ਮਹਿਸੂਸ ਕਰਕੇ ਦੇਖੋ, ਉਸ ਦਿਨ ਨੂੰ ਯਾਦ ਕਰੋ ਜਿਸ ਦਿਨ ਨੌਂ ਸਾਲ ਦੇ ਗੋਬਿੰਦ ਰਾਏ ਜਿਹਨੂੰ ਗੁਰਿਆਈ ਦਿੱਤੀ ਜਾ ਰਹੀ ਆ, ਸਿੱਖਾਂ ਨੂੰ ਉਹਨਾਂ ਦੇ ਦਸਵੇਂ ਪਾਤਸ਼ਾਹ ਮਿਲਣ ਜਾ ਰਹੇ ਨੇ।
ਇਤਿਹਾਸ 'ਚ ਲਿਖਿਆ ਮਿਲਦਾ ਹੈ, ਬਾਬਾ ਬੁੱਢਾ ਜੀ ਦੇ ਬੰਸਜ ਰਾਮ ਕੋਇਰ ਜੀ ਨੇ ਸਾਰੀਆਂ ਰਸਮਾਂ ਨਿਭਾਈਆਂ। ਹੀਰਿਆਂ ਨਾਲ ਜੜੀ ਹੋਈ ਕਲਗੀ ਗੁਰੂ ਸਾਹਿਬ ਨੂੰ ਭੇਂਟ ਕੀਤੀ ਗਈ, ਇੱਕ ਸੁੰਦਰ ਦਸਤਾਰ ਗੁਰੂ ਸਾਹਿਬ ਨੂੰ ਭੇਂਟ ਕੀਤੀ ਗਈ, ਚਿੱਟੇ ਮੋਤੀਆਂ ਦੀ ਮਾਲਾ ਗੁਰੂ ਸਾਹਿਬ ਨੂੰ ਭੇਂਟ ਕੀਤੀ ਗਈ, ਇੱਕ ਬਾਜ ਗੁਰੂ ਸਾਹਿਬ ਨੂੰ ਭੇਂਟ ਕੀਤਾ ਗਿਆ, ਚਾਂਦੀ ਦੇ ਸਾਜ਼ ਨਾਲ ਸਜਿਆ ਹੋਇਆ ਇੱਕ ਘੋੜਾ ਗੁਰੂ ਸਾਹਿਬ ਨੂੰ ਭੇਂਟ ਕੀਤਾ ਗਿਆ, ਦੁਸ਼ਾਲਾ ਭੇਂਟ ਕੀਤਾ ਗਿਆ ਔਰ ਇੱਕ ਤੀਰ ਕਮਾਨ, ਇੱਕ ਕਿਰਪਾਨ, ਇਹਨਾਂ ਚੀਜ਼ਾਂ ਦਾ ਜ਼ਿਕਰ ਮਿਲਦਾ ਹੈ। ਕੀ ਜਾਹੋ ਜਲਾਲ ਹੋਏਗਾ ਉਸ ਦਿਨ ਇਸ ਧਰਤੀ ਦਾ, ਇੱਥੇ ਅਕਾਲ ਅਕਾਲ ਦੇ ਜੈਕਾਰੇ ਗੂੰਜ ਰਹੇ ਹੋਣਗੇ। ਉਸ ਤੋਂ ਬਾਅਦ ਲਿਖਿਆ ਮਿਲਦਾ ਹੈ ਕਿ ਇਹੀ ਅਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਆਪਣਾ ਦਰਬਾਰ ਸਜਾਇਆ ਕਰਦੇ ਸੀ। ਇਸ ਅਸਥਾਨ ਨੂੰ ਜੋ ਸਾਡੇ ਪੁਰਾਤਨ ਇਤਿਹਾਸਕਾਰ ਨੇ ਉਹ ਆਦਿ ਸਿੰਘਾਸਨ ਦਮਦਮਾ ਲਿਖਦੇ ਨੇ, ਯਾਨੀ ਕਿ ਇੱਥੇ ਦਰਬਾਰ ਸਜਦਾ ਸੀ। ਦੂਰੋਂ ਦੂਰੋਂ ਸੰਗਤਾਂ ਜੋ ਮਿਲਣ ਆਉਂਦੀਆਂ ਸੀ ਗੁਰੂ ਸਾਹਿਬ ਨੂੰ, ਇੱਥੇ ਹੀ ਵਿਰਾਜਮਾਨ ਹੁੰਦੇ ਸੀ ਗੁਰੂ ਸਾਹਿਬ। ਇਸੇ ਹੀ ਸਥਾਨ ਤੇ ਮਸੰਦਾਂ ਦੀ ਪਰਖ ਹੋਈ ਸੀ, ਮਸੰਦ ਬੇਈਮਾਨ ਪਾਏ ਗਏ ਸੀ, ਮਸੰਦਾਂ ਦਾ ਮੁਖੀ ਚੇਤੋ ਮਸੰਦ। ਫਿਰ ਮਸੰਦਾਂ ਨੂੰ ਸਜ਼ਾਵਾਂ ਵੀ ਇਸੇ ਹੀ ਸਥਾਨ ਤੇ ਦਿੱਤੀਆਂ ਗਈਆਂ ਸੀ। ਇਹ ਮਸੰਦਾਂ ਵਾਲਾ ਖੂਹ ਇੱਥੇ ਮੌਜੂਦ ਆ। ਗੁਰੂ ਸਾਹਿਬ ਨੇ ਮਸੰਦਾਂ ਨੂੰ ਇੱਥੇ ਸਜ਼ਾਵਾਂ ਦਿੱਤੀਆਂ ਸੀ, ਮਸੰਦਾਂ ਨੂੰ ਸਾੜਿਆ ਸੀਗਾ। ਹੁਣ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਗੁਰੂ ਸਾਹਿਬ ਨੇ ਦੁਸ਼ਟਾਂ ਨੂੰ ਸਜ਼ਾਵਾਂ ਦਿੱਤੀਆਂ, ਅਸੀਂ ਮੁਗਲਾਂ ਦਾ ਨਾਮ ਲੈਂਦੇ ਹਾਂ, ਅਸੀਂ ਪਹਾੜੀ ਰਾਜਿਆਂ ਦਾ ਨਾਮ ਲੈਂਦੇ ਹਾਂ, ਪਰ ਗੁਰੂ ਸਾਹਿਬ ਨੇ ਜੋ ਸਫਾਈ ਆ ਉਹ ਆਪਦੇ ਘਰ ਤੋਂ ਆਰੰਭ ਕੀਤੀ ਸੀ। ਜਹਾਂ ਤਹਾਂ ਤੁਮ ਧਰਮ ਬਥਾਰੋ, ਦੁਸ਼ਟ ਦੋਖੀਅਨ ਪਕਰ ਪਛਾਰੋ। ਸੋਲਾਂ ਸੌ ਨੜਿਨਵੇਂ ਨੂੰ ਗੁਰੂ ਸਾਹਿਬ ਨੇ ਇਸੇ ਹੀ ਸਥਾਨ ਤੋਂ ਸੰਗਤ ਨੂੰ ਹੁਕਮਨਾਮੇ ਭੇਜੇ, ਉੱਥੇ ਹੀ ਮਸੰਦਾਂ ਨੂੰ ਵੀ ਹੁਕਮਨਾਮੇ ਭੇਜੇ ਗਏ ਸੀਗੇ। ਮਸੰਦ ਆਏ ਸੀ, ਮਸੰਦਾਂ ਦੀਆਂ ਸ਼ਿਕਾਇਤਾਂ ਬਹੁਤ ਆ ਰਹੀਆਂ ਸੀਗੀਆਂ। ਮਸੰਦਾਂ ਨੂੰ ਇਸੇ ਹੀ ਸਥਾਨ ਤੇ ਫਿਰ ਸਵਾਲ ਕੀਤੇ ਗੁਰੂ ਸਾਹਿਬ ਨੇ। ਮਸੰਦਾਂ ਦੇ ਟੇਢੇ ਮੇਢੇ ਜਵਾਬ ਸੀ, ਮਸੰਦ ਇੱਥੇ ਬੇਈਮਾਨ ਪਾਏ ਗਏ ਸੀ ਤੇ ਇਹ ਮਸੰਦਾਂ ਵਾਲਾ ਖੂਹ ਹੈ ਜਿੱਥੇ ਮਸੰਦ ਸਾੜੇ ਸੀਗੇ। ਪੁਰਾਣੀਆਂ ਫੋਟੋਆਂ 'ਚ ਵੀ ਤੁਸੀਂ ਦੇਖੋ, ਚੱਕ ਨਾਨਕੀ ਦਾ ਅਨੰਦਪੁਰ ਨਗਰ ਦਾ ਪਹਿਲਾ ਘਰ ਇਸ ਸਥਾਨ ਤੇ ਬਣਿਆ ਸੀ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਆਪਣਾ ਉਹ ਘਰ ਸੀਗਾ। ਇੱਥੇ ਹੀ ਗੁਰੂ ਗੋਬਿੰਦ ਸਿੰਘ ਜੀ ਦਾ ਬਚਪਨ ਬੀਤਿਆ। ਆਪਣੇ ਜਨਮ ਬਾਰੇ ਗੁਰੂ ਗੋਬਿੰਦ ਸਿੰਘ ਜੀ ਫਰਮਾਉਂਦੇ ਨੇ, ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਬ ਲਿਓ, ਮਦਰ ਦੇਸ ਹਮਕੋ ਲੈ ਆਏ, ਕੀਨੀ ਅਨੇਕ ਭਾਂਤ ਤਨ ਰੱਛਾ, ਦੀਨੀ ਭਾਂਤ ਭਾਂਤ ਕੀ ਛਿੱਛਾ, ਕਿ ਸਾਨੂੰ ਭਾਂਤ ਭਾਂਤ ਦੀ ਸਿੱਖਿਆ ਦਿੱਤੀ ਗਈ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਸਿੱਖਿਆ ਦਾ ਬਹੁਤ ਵਧੀਆ ਪ੍ਰਬੰਧ ਕੀਤਾ ਸੀ। ਇਹਦੇ ਬਾਰੇ ਅਸੀਂ ਘੱਟ ਜਾਣਕਾਰੀ ਰੱਖਦੇ ਹਾਂ ਕਿ ਕਿਹੜੀਆਂ-ਕਿਹੜੀਆਂ ਭਾਸ਼ਾਵਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਸਿਖਾਈਆਂ ਗਈਆਂ, ਕਿਹੜੀ-ਕਿਹੜੀ ਵਿੱਦਿਆ ਗੁਰੂ ਗੋਬਿੰਦ ਸਿੰਘ ਜੀ ਨੂੰ ਦਿੱਤੀ ਗਈ। ਇਹਦੇ 'ਚ ਹੁਣ ਜ਼ਿਕਰ ਮਿਲਦਾ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜੋ ਪ੍ਰਬੰਧ ਕੀਤਾ ਸੀਗਾ, ਜੋ ਸ਼ਸਤਰ ਵਿੱਦਿਆ ਸੀ, ਜੋ ਘੋੜ ਸਵਾਰੀ ਸੀ, ਉਹ ਭਾਈ ਬੱਜਰ ਸਿੰਘ ਰਾਠੌਰ ਦਾ ਜ਼ਿਕਰ ਮਿਲਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਜੋ ਸ਼ਸਤਰ ਵਿੱਦਿਆ ਦੇ ਉਸਤਾਦ ਸੀ ਉਹ ਭਾਈ ਬੱਜਰ ਸਿੰਘ ਰਾਠੌਰ ਸੀ। ਔਰ ਛੇ ਸਾਲ ਦੀ ਉਮਰ 'ਚ ਗੁਰੂ ਗੋਬਿੰਦ ਸਿੰਘ ਜੀ ਇਸ ਸਥਾਨ ਤੇ ਆਏ ਸੀ। ਇਹ ਘਰ ਸੀ ਗੁਰੂ ਗੋਬਿੰਦ ਸਿੰਘ ਜੀ ਦਾ। ਇੱਥੇ ਹੀ ਗੁਰੂ ਗੋਬਿੰਦ ਸਿੰਘ ਜੀ ਨੂੰ ਸ਼ਸਤਰ ਵਿੱਦਿਆ ਦਿੱਤੀ ਜਾਂਦੀ ਹੋਏਗੀ, ਤੁਸੀਂ ਇਮੇਜਿਨ ਕਰਕੇ ਦੇਖੋ। ਸੰਸਕ੍ਰਿਤ ਦੀ ਵਿੱਦਿਆ ਪੰਡਿਤ ਕਿਰਪਾ ਰਾਮ ਦੱਤ, ਪੰਡਿਤ ਕਿਰਪਾ ਰਾਮ ਦੱਤ ਜੋ ਮਟਨ ਤੋਂ ਆਏ ਸੀਗੇ ਜਦੋਂ ਫਰਿਆਦ ਲੈ ਕੇ ਆਏ। ਫਾਰਸੀ ਤੇ ਅਰਬੀ ਦੇ ਜੋ ਉਸਤਾਦ ਦੱਸਿਆ ਜਾਂਦਾ ਹੈ, ਜਿਨ੍ਹਾਂ ਨੇ ਫਾਰਸੀ ਤੇ ਅਰਬੀ ਦੀ ਵਿੱਦਿਆ ਗੁਰੂ ਗੋਬਿੰਦ ਸਿੰਘ ਜੀ ਨੂੰ ਦਿੱਤੀ, ਉਹ ਪੀਰ ਮੁਨਸ਼ੀ ਮੁਹੰਮਦ ਨਾਮ ਆਉਂਦਾ ਹੈ। ਬਾਅਦ ਚੋਂ ਇਹ ਵੀ ਜ਼ਿਕਰ ਮਿਲਦਾ ਹੈ ਕਿ ਜਦੋਂ ਮਾਛੀਵਾੜੇ ਦੇ ਜੰਗਲਾਂ ਤੋਂ ਗੁਰੂ ਸਾਹਿਬ ਜਾ ਰਹੇ ਹੁੰਦੇ ਨੇ ਤਾਂ ਉੱਥੇ ਵੀ ਫਿਰ ਉਹ ਮਿਲਦੇ ਨੇ ਪੀਰ ਮੁਹੰਮਦ ਕਾਜ਼ੀ ਗੁਰੂ ਗੋਬਿੰਦ ਸਿੰਘ ਜੀ ਨੂੰ, ਜਿਨ੍ਹਾਂ ਨੇ ਫਾਰਸੀ ਤੇ ਅਰਬੀ ਦੀ ਵਿੱਦਿਆ ਗੁਰੂ ਗੋਬਿੰਦ ਸਿੰਘ ਜੀ ਨੂੰ ਦਿੱਤੀ ਸੀ। ਇਹਦੇ ਨਾਲ ਨਾਲ ਸਾਨੂੰ ਗੁਰਮੁਖੀ ਦਾ ਵੀ ਜ਼ਿਕਰ ਮਿਲਦਾ ਹੈ ਕਿ ਗੁਰਮੁਖੀ ਹਰਜਸ ਰਾਏ, ਪਟਵਈਆਂ 'ਚ ਜ਼ਿਕਰ ਮਿਲਦਾ ਹੈ ਕਿ ਹਰਜਸ ਰਾਏ ਉਹਨਾਂ ਨੇ ਗੁਰਮੁਖੀ ਦੇ ਅੱਖਰ ਗੁਰੂ ਗੋਬਿੰਦ ਸਿੰਘ ਜੀ ਨੂੰ ਸਿਖਾਏ ਸੀਗੇ। ਤਾਂ ਇਹ ਕੁਝ ਉਸਤਾਦ ਕਹਿ ਲਓ ਜਾਂ ਕੁਝ ਟੀਚਰ ਕਹਿ ਲਓ ਗੁਰੂ ਗੋਬਿੰਦ ਸਿੰਘ ਜੀ ਦੇ, ਜੋ ਜਿਨ੍ਹਾਂ ਦਾ ਪ੍ਰਬੰਧ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕੀਤਾ ਸੀਗਾ। ਇੱਥੋਂ ਤੱਕ ਲਿਖਿਆ ਮਿਲਦਾ ਹੈ ਕਿ ਇੱਕ ਸਾਲ 'ਚ ਹਰ ਭਾਸ਼ਾ 'ਚ ਟ੍ਰੇਨਡ ਹੋ ਗਏ ਸੀਗੇ ਗੁਰੂ ਗੋਬਿੰਦ ਸਿੰਘ ਜੀ, ਔਰ ਇੰਨੀ ਛੋਟੀ ਉਮਰ 'ਚ ਛੇ, ਸੱਤ, ਅੱਠ, ਨੌ ਸਾਲ ਦੀ ਉਮਰ 'ਚ ਗੁਰੂ ਗੋਬਿੰਦ ਸਿੰਘ ਜੀ ਨੂੰ ਇੰਨੀਆਂ ਭਾਸ਼ਾਵਾਂ ਦਾ ਗਿਆਨ ਹੋ ਗਿਆ ਸੀਗਾ। ਇਸ ਸਥਾਨ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਦਾ ਸੰਸਕਾਰ ਹੋਇਆ ਸੀ। ਗੁਰੂ ਗੋਬਿੰਦ ਸਿੰਘ ਜੀ ਦੀ ਉਮਰ ਉਦੋਂ ਸਿਰਫ ਨੌ ਸਾਲ ਦੀ ਸੀ। ਪਿੱਛੇ ਜੋ ਤੁਸੀਂ ਸਥਾਨ ਦੇਖ ਰਹੇ ਹੋ ਗੁਰੂ ਘਰ, ਇੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਦਾ ਸੰਸਕਾਰ ਹੋਇਆ ਸੀ। ਨੌ ਸਾਲ ਦੇ ਗੋਬਿੰਦ ਰਾਏ ਜੀ ਇਸ ਸਥਾਨ ਤੇ ਉਸ ਸਮੇਂ ਮੌਜੂਦ ਸੀਗੇ। ਪਿਤਾ ਦੇ ਸੀਸ ਦਾ ਸੰਸਕਾਰ ਹੋ ਰਿਹਾ ਹੈ, ਵੈਰਾਗਮਈ ਮਾਹੌਲ ਹੈ, ਸੰਗਤਾਂ ਵੈਰਾਗ 'ਚ ਨੇ। ਗੁਰੂ ਗੋਬਿੰਦ ਸਿੰਘ ਜੀ ਦੇ ਬੋਲ ਕੀ ਹੋਣਗੇ? ਆਪਣੇ ਪਿਤਾ ਦੇ ਸੀਸ ਦਾ ਸੰਸਕਾਰ ਕਰਨ ਤੋਂ ਬਾਅਦ ਨੌ ਸਾਲ ਦੇ ਗੋਬਿੰਦ ਰਾਏ ਜੀ ਦੇ ਇਹ ਬੋਲ ਸੀ ਕਿ ਸੋਗ ਨਹੀਂ ਕਰਨਾ ਹੈ, ਸ਼ੁਕਰ ਮਨਾਉਣਾ ਹੈ। ਹੁਣ ਜ਼ਬਰ ਦਾ ਮੁਕਾਬਲਾ ਸਬਰ ਨਾਲ ਨਹੀਂ ਕਰਾਂਗੇ। ਇੱਥੋਂ ਫਿਰ ਉਹ ਹਕੂਮਤ ਨੂੰ ਵੰਗਾਰਿਆ ਗਿਆ ਸੀ ਨੌ ਸਾਲ ਦੇ ਗੋਬਿੰਦ ਰਾਏ ਜੀ ਵੱਲੋਂ। ਸੀਸ ਦਾ ਸੰਸਕਾਰ ਕਰਨ ਤੋਂ ਬਾਅਦ ਇਸ ਅਸਥਾਨ ਤੇ ਜੋ ਅੰਗੀਠਾ ਸਾਹਿਬ, ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦ 'ਚ ਅਸਥਾਨ, ਉਹ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਦੇਖ ਰੇਖ 'ਚ ਬਣਵਾਇਆ ਸੀ ਤੇ ਅੱਜ ਵੀ ਉਹ ਪੁਰਾਤਨ ਅਸਥਾਨ ਮੌਜੂਦ ਆ। ਇਸ ਦਰਬਾਰ ਸਾਹਿਬ ਦੇ ਅੰਦਰ ਜੋ ਅਸਥਾਨ ਹੈ ਉਹ ਉਹੀ ਪੁਰਾਤਨ ਅਸਥਾਨ ਹੈ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਨਿਗਰਾਨੀ 'ਚ ਤਿਆਰ ਕਰਵਾਇਆ ਸੀ। ਸਾਨੂੰ ਇਹ ਪੁਰਾਤਨ ਸਥਾਨ ਬਚਾਉਣ ਦੀ ਵੀ ਲੋੜ ਆ। ਇਹ ਨਹੀਂ ਹੈ ਕਿ ਸਾਨੂੰ ਨਿਗਰਾਨੀ ਨਹੀਂ ਰੱਖਣੀ ਚਾਹੀਦੀ, ਕੁਝ ਸਮੇਂ ਬਾਅਦ ਇੱਥੇ ਫਿਰ ਹੋਰ ਸੰਗਮਰਮਰ ਮੜ ਦਿੱਤਾ ਜਾਵੇ ਜਾਂ ਉਹਦਾ ਨਵੀਨੀਕਰਨ ਕਰਨ ਦਿੱਤਾ ਜਾਵੇ। ਇਹ ਵੀ ਤੁਸੀਂ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਦੀ ਇਮਾਰਤ ਵੀ ਜੇ ਦੇਖੋ ਨਾ, ਇਹ ਉਹ ਪੁਰਾਤਨਤਾ ਤੁਹਾਨੂੰ ਇਹਦੇ 'ਚ ਨਜ਼ਰ ਆਏਗੀ। ਹੁਣ ਜਦੋਂ ਪਹਾੜੀ ਰਾਜਿਆਂ ਨੇ ਅਨੰਦਪੁਰ ਨਗਰ ਦੇ ਕਿਲੇ ਢਾਹ ਦਿੱਤੇ ਤਾਂ ਇਹ ਸਥਾਨ ਉਦੋਂ ਬਚ ਗਿਆ ਸੀ, ਇਹ ਸਥਾਨ ਨਹੀਂ ਢਾਇਆ ਗਿਆ ਸੀ। ਇਹ ਅਕਾਲ ਬੁੰਗਾ ਫਿਰ ਬਾਅਦ ਚੋਂ ਮਿਸਲਾਂ ਦੇ ਸਮੇਂ ਜਾਂ Khalsa Raj ਵੇਲੇ ਦਾ ਬਣਿਆ ਹੋਇਆ ਦੱਸਿਆ ਜਾਂਦਾ ਹੈ। ਇਹ ਵੀ ਸਾਡੇ ਕੋਲ ਪੁਰਾਤਨ ਇੱਕ ਸਥਾਨ ਮੌਜੂਦ ਆ, ਇਹ ਵੀ ਸਾਨੂੰ ਬਚਾ ਕੇ ਰੱਖਣਾ ਚਾਹੀਦਾ ਹੈ। ਇੱਥੇ ਕੁਝ ਨਿਸ਼ਾਨੀਆਂ ਸਾਨੂੰ ਉਸ ਵੇਲੇ ਦੀਆਂ ਵੀ ਮਿਲ ਜਾਂਦੀਆਂ ਨੇ, ਜੋ ਤੁਹਾਨੂੰ ਅਲੱਗ ਹੁਣ ਵੀਡੀਓ ਬਣਾ ਕੇ ਉਹਦੇ 'ਚ ਤੁਹਾਨੂੰ ਦਿਖਾਵਾਂਗੇ ਕਿ ਕੀ ਲਿਖਿਆ ਹੋਇਆ ਹੈ। ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਜੀਵਨ ਕਾਲ ਦਾ ਸਭ ਤੋਂ ਮੇਨ ਕਾਰਜ ਸੰਪੂਰਨ ਕੀਤਾ ਸੀ, ਖਾਲਸਾ ਪ੍ਰਗਟ ਕਰਨਾ। ਇਹੀ ਉਹ ਸਥਾਨ ਆ ਜਿੱਥੇ ਸੋਲਾਂ ਸੌ ਨੜਿਨਵੇਂ ਨੂੰ ਗਿੱਦੜਾਂ ਤੋਂ ਸ਼ੇਰ ਬਣਾਇਆ ਗਿਆ, ਖਾਲਸਾ ਪ੍ਰਗਟ ਕੀਤਾ ਗਿਆ। ਗੁਰੂ ਗੋਬਿੰਦ ਸਿੰਘ ਜੀ ਫਰਮਾਉਂਦੇ ਨੇ, ਹਮ ਇਹ ਕਾਜ ਜਗਤ ਮੋ ਆਏ, ਧਰਮ ਹੇਤ ਗੁਰਦੇਵ ਪਠਾਏ। ਧਰਮ ਦੀ ਸਥਾਪਨਾ ਇਸੇ ਹੀ ਜਗ੍ਹਾ ਤੋਂ ਖਾਲਸੇ ਨੂੰ ਪ੍ਰਗਟ ਕਰਕੇ ਪ੍ਰਤੱਖ ਰੂਪ ਚ ਖਾਲਸਾ ਪ੍ਰਗਟ ਕਰ ਦਿੱਤਾ ਪੂਰੇ ਭਾਰਤ ਦੇ ਸਾਹਮਣੇ, ਪੂਰੇ ਵਿਸ਼ਵ ਦੇ ਸਾਹਮਣੇ। ਦੂਰੋਂ ਦੂਰੋਂ ਸੰਗਤਾਂ ਨੂੰ ਹੁਕਮਨਾਮੇ ਭੇਜ ਕੇ ਗੁਰੂ ਸਾਹਿਬ ਨੇ ਬੁਲਾਇਆ ਸੀ। ਹਜ਼ਾਰਾਂ ਦੀ ਗਿਣਤੀ 'ਚ ਸੰਗਤ ਇਕੱਠੀ ਹੋਈ ਹੋਈ ਸੀ। ਇਤਿਹਾਸਕਾਰ ਚਾਲੀ ਹਜ਼ਾਰ ਤੋਂ ਅੱਸੀ ਹਜ਼ਾਰ ਤੱਕ ਦੀ ਗਿਣਤੀ ਲਿਖਦੇ ਨੇ। ਮਹਿਸੂਸ ਕਰਕੇ ਦੇਖੋ, ਇਹ ਉਹ ਸਥਾਨ ਆ। ਆਪਸ 'ਚ ਗੱਲ ਕਰ ਰਹੀ ਸੀ ਸੰਗਤ ਕਿ ਅੱਜ ਕੁਝ ਵੱਡਾ ਕਰਨ ਜਾ ਰਹੇ ਨੇ ਗੁਰੂ ਗੋਬਿੰਦ ਸਿੰਘ ਜੀ, ਤਾਂ ਹੀ ਇੰਨੀ ਸੰਗਤ ਨੂੰ ਹੁਕਮਨਾਮੇ ਭੇਜ ਕੇ ਬੁਲਾਇਆ ਗਿਆ ਹੈ। ਪਰ ਕੁਛ ਕਿਸੇ ਨੂੰ ਕੁਛ ਨਹੀਂ ਪਤਾ ਸੀ ਕਿ ਕੀ ਹੋਣ ਵਾਲਾ ਹੈ। ਆਪਸ 'ਚ ਸੰਗਤ ਗੱਲਬਾਤ ਕਰ ਰਹੀ ਹੁੰਦੀ ਆ ਕਿ ਤੰਬੂ ਦਾ ਪਰਦਾ ਹਿਲਦਾ ਹੈ। ਗੁਰੂ ਗੋਬਿੰਦ ਸਿੰਘ ਜੀ ਇੱਕ ਹਵਾ ਦੀ ਫੁਰਤੀ ਨਾਲ ਤੰਬੂ ਚੋਂ ਬਾਹਰ ਆਉਂਦੇ ਨੇ, ਸੱਜੇ ਹੱਥ 'ਚ ਕਿਰਪਾਨ ਸੂਤੀ ਹੋਈ ਆ, ਆ ਕੇ ਸਟੇਜ ਤੇ ਖੜੇ ਹੋ ਜਾਂਦੇ ਨੇ। ਉਸ ਦਿਨ ਗੁਰੂ ਸਾਹਿਬ ਦੇ ਚਿਹਰੇ ਤੇ ਇੱਕ ਵੱਖਰਾ ਹੀ ਤੇਜ ਸੀ। ਇਤਿਹਾਸਕਾਰ ਲਿਖਦੇ ਨੇ ਕਿ ਪਹਿਲਾਂ ਗੁਰੂ ਸਾਹਿਬ ਦੇ ਚਿਹਰੇ ਤੇ ਇੱਕ ਹਲਕੀ ਮੁਸਕਰਾਹਟ ਹਮੇਸ਼ਾ ਰਹਿੰਦੀ ਸੀ, ਪਰ ਉਸ ਦਿਨ ਵੀਰ ਰਸ ਸੀ। ਉਸ ਦਿਨ ਗੁਰੂ ਸਾਹਿਬ ਦੇ ਚਿਹਰੇ ਤੇ ਇੱਕ ਰੋਹ ਸੀ। ਹਰ ਕੋਈ ਦੇਖ ਨਹੀਂ ਸਕਦਾ ਸੀ ਗੁਰੂ ਸਾਹਿਬ ਦੇ ਚਿਹਰੇ ਵੱਲ। ਗੁਰੂ ਸਾਹਿਬ ਆ ਕੇ ਸਟੇਜ ਤੇ ਖੜੇ ਹੋ ਜਾਂਦੇ ਨੇ, ਕੁਝ ਨਹੀਂ ਬੋਲਦੇ। ਸੱਜੇ ਹੱਥ 'ਚ ਕਿਰਪਾਨ ਸੂਤੀ ਹੋਈ ਆ। ਬਹੁਤ ਸੁੰਦਰ ਗੁਰੂ ਸਾਹਿਬ ਨੇ ਬਾਣਾ ਪਹਿਨਿਆ ਹੋਇਆ ਹੈ, ਹੀਰਿਆਂ ਜੜੀ ਕਲਗੀ ਦਸਤਾਰ ਤੇ ਸਜਾਈ ਹੋਈ ਆ, ਚਿੱਟੇ ਮੋਤੀਆਂ ਦੀ ਮਾਲਾ ਗੁਰੂ ਸਾਹਿਬ ਨੇ ਸਜਾਈ ਹੋਈ ਆ। ਗੁਰੂ ਸਾਹਿਬ ਥੋੜੇ ਸਮੇਂ ਬਾਅਦ ਇੱਕ ਗਰਜਵੀਂ ਆਵਾਜ਼ 'ਚ ਕਹਿੰਦੇ ਨੇ ਕਿ ਸੰਗਤ ਜੀ, ਇੱਕ ਸੀਸ ਦੀ ਲੋੜ ਹੈ। ਥੋੜੇ ਸਮੇਂ ਲਈ ਸੰਗਤ 'ਚ ਚੁੱਪ ਪਸਰ ਜਾਂਦੀ ਆ। ਫਿਰ ਭਾਈ ਦਇਆ ਸਿੰਘ ਜੀ ਉੱਠ ਖੜੇ ਹੁੰਦੇ ਨੇ, ਆਪਣਾ ਸੀਸ ਗੁਰੂ ਸਾਹਿਬ ਨੂੰ ਭੇਂਟ ਕਰਦੇ ਨੇ। ਗੁਰੂ ਸਾਹਿਬ ਭਾਈ ਦਇਆ ਜੀ ਨੂੰ, ਜੋ ਦਇਆ ਰਾਮ ਸੀਗੇ ਉਦੋਂ, ਉਹਨਾਂ ਨੂੰ ਲੈ ਕੇ ਜਾਂਦੇ ਨੇ ਆਪਣੇ ਤੰਬੂ ਚ। ਅੰਦਰੋਂ ਤਲਵਾਰ ਚੱਲਣ ਦੀ ਆਵਾਜ਼ ਆਉਂਦੀ ਆ, ਗਲਾ ਕੱਟਣ ਦੀ ਆਵਾਜ਼ ਆਉਂਦੀ ਆ। ਸੰਗਤਾਂ 'ਚ ਡਰ ਦਾ ਮਾਹੌਲ ਹੈ ਇੱਥੇ ਇੱਕ ਵਾਰ ਕਿ ਇਹ ਕੀ ਕੀਤਾ ਹੈ ਗੁਰੂ ਸਾਹਿਬ ਨੇ। ਕੁਝ ਮਸੰਦ ਜੋ ਸੰਗਤਾਂ 'ਚ ਮੌਜੂਦ ਸੀ, ਉਸੇ ਸਮੇਂ ਭੱਜਦੇ ਨੇ, ਮਾਤਾ ਗੁਜਰੀ ਕੋਲ ਜਾਂਦੇ ਨੇ। ਇੱਥੋਂ ਤੱਕ ਲਿਖਿਆ ਮਿਲਦਾ ਹੈ, ਉਹ ਪਾਪੀ ਮਸੰਦ ਮਾਤਾ ਗੁਜਰੀ ਨੂੰ ਜਾ ਕੇ ਕਹਿੰਦੇ ਨੇ ਕਿ ਪਾਗਲ ਹੋ ਗਿਆ ਹੈ ਤੇਰਾ ਪੁੱਤ, ਸਿੱਖਾਂ ਨੂੰ ਵੱਢੀ ਜਾ ਰਿਹਾ ਹੈ ਉੱਥੇ।
ਗੁਰੂ ਸਾਹਿਬ ਫਿਰ ਹੋਰ ਸੀਸ ਦੀ ਮੰਗ ਕਰਦੇ ਨੇ। ਇਸ ਤਰੀਕੇ ਨਾਲ ਗੁਰੂ ਦੇ ਪੰਜ ਪੁੱਤਰ, ਗੁਰੂ ਦੇ ਪੰਜ ਪਿਆਰੇ ਆਪਣਾ ਸੀਸ ਭੇਂਟ ਕਰਕੇ ਖਾਲਸਾ ਪ੍ਰਗਟ ਹੁੰਦਾ ਹੈ। ਹੁਣ ਖਾਲਸੇ ਦਾ ਜਨਮ ਹੀ ਸੀਸ ਦੇਣ ਤੋਂ ਹੋਇਆ ਹੈ। ਇਹ ਕਿੱਡੀ ਇੱਕ ਮਹਾਨ ਗੱਲ ਹੈ, ਮਹਿਸੂਸ ਕਰਕੇ ਦੇਖੋ। ਵੱਖਰੇ ਵੱਖਰੇ ਟੈਸਟ ਹੁੰਦੇ ਨੇ ਦੁਨੀਆ ਤੇ, ਕਿਸੇ ਨੇ ਜੱਜ ਬਣਨਾ, ਕਿਸੇ ਨੇ ਇੰਜੀਨੀਅਰ ਬਣਨਾ, ਕਿਸੇ ਨੇ ਡੀਸੀ ਲੱਗਣਾ, ਕਿਸੇ ਨੇ ਡਾਕਟਰ ਬਣਨਾ, ਉਹਨਾਂ ਦੇ ਟੈਸਟ ਹੁੰਦੇ ਨੇ, ਉਹ ਟੈਸਟ ਪਾਸ ਕਰਨੇ ਪੈਂਦੇ ਨੇ ਉਹਨਾਂ ਨੂੰ। ਇਹ ਵੀ ਟੈਸਟ ਸੀ ਖਾਲਸੇ ਦਾ। ਔਰ ਕੀ ਦੇਣਾ ਪਿਆ? ਸੀਸ। ਹੁਣ ਉਹ ਵੱਖਰਾ ਇੱਕ ਵਿਸ਼ਾ ਹੈ ਕਿ ਗੁਰੂ ਸਾਹਿਬ ਨੇ ਸੀਸ ਝਟਕਾਏ ਜਾਂ ਬੱਕਰੇ ਝਟਕਾਏ। ਇੱਥੇ ਗੁਰੂ ਸਾਹਿਬ ਦੀ ਪ੍ਰੀਖਿਆ ਨਾ ਲਿਆ ਕਰੀਏ ਅਸੀਂ, ਇੱਥੇ ਅਸੀਂ ਗੁਰੂ ਸਾਹਿਬ ਦੀ ਪ੍ਰੀਖਿਆ ਲੈਣ ਲੱਗ ਜਾਂਦੇ ਹਾਂ, ਪਰ ਇਹ ਗੁਰੂ ਸਾਹਿਬ ਦੀ ਪ੍ਰੀਖਿਆ ਨਹੀਂ, ਇਹ ਸਿੱਖਾਂ ਦੀ ਪ੍ਰੀਖਿਆ ਸੀ। ਗੁਰੂ ਸਾਹਿਬ ਨੇ ਤਾਂ ਸੀਸ ਹੀ ਮੰਗੇ ਸੀ ਔਰ ਜੋ ਪੰਜ ਪਿਆਰੇ ਉੱਠੇ ਸੀ ਉਹ ਸੀਸ ਦੇਣ ਲਈ ਉੱਠੇ ਸੀ। ਉਹਨਾਂ ਦੇ ਸੀਸ ਗੁਰੂ ਸਾਹਿਬ ਨੇ ਝਟਕਾਏ ਜਾਂ ਨਹੀਂ ਝਟਕਾਏ, ਇਹ ਗੁਰੂ ਦਾ ਰਾਜ ਹੈ, ਇਹ ਗੁਰੂ ਕੋਲ ਹੀ ਰਹਿਣ ਦਿਓ। ਗੁਰੂ ਸਾਹਿਬ ਦੀ ਪ੍ਰੀਖਿਆ ਸੀਗੀ ਚਮਕੌਰ ਦੀ ਗੜ੍ਹੀ 'ਚ, ਜਿਸ ਪ੍ਰੀਖਿਆ 'ਚੋਂ ਪਾਸ ਹੋਏ, ਆਪਣੇ ਪੁੱਤਰਾਂ ਨੂੰ ਸ਼ਹੀਦ ਕਰਨ ਲਈ ਭੇਜਿਆ, ਉਹ ਸੀ ਗੁਰੂ ਸਾਹਿਬ ਦੀ ਪ੍ਰੀਖਿਆ। ਉਹਦੀ ਗੱਲ ਕਰਿਆ ਕਰੀਏ ਅਸੀਂ। ਇੱਥੇ ਫਿਰ ਖਾਲਸਾ ਪ੍ਰਗਟ ਹੋਇਆ, ਜਾਤਾਂ ਪਾਤਾਂ ਦੇ ਸਭ ਭੇਦ ਮਿਟਾ ਕੇ ਇੱਕ ਯੂਨੀਵਰਸਲ ਸੰਦੇਸ਼ ਇੱਥੋਂ ਜਾਰੀ ਹੋਇਆ ਹੈ, ਇਸ ਧਰਤੀ ਤੋਂ ਜਾਰੀ ਹੋਇਆ ਹੈ। ਇੱਥੇ ਹੀ ਕਿਤੇ ਗੁਰੂ ਗੋਬਿੰਦ ਸਿੰਘ ਜੀ ਖੜੇ ਹੋਣਗੇ, ਮਹਿਸੂਸ ਕਰਕੇ ਦੇਖੋ ਉਹ ਦਿਨ। ਇੱਥੋਂ ਖਾਲਸਾ ਪ੍ਰਗਟ ਹੋਇਆ, ਇੱਥੋਂ ਸਾਡਾ ਜਨਮ ਹੋਇਆ, ਇੱਥੋਂ ਸਾਨੂੰ ਗਿੱਦੜਾਂ ਤੋਂ ਸ਼ੇਰ ਬਣਾਇਆ ਗਿਆ ਹੈ। ਕਿਸੇ ਵੀ ਕੌਮ ਦਾ ਰਹਿਬਰ, ਕਿਸੇ ਕਮਿਊਨਿਟੀ ਦਾ ਲੀਡਰ, ਕਿਸੇ ਕੌਮ ਦਾ ਗੁਰੂ, ਉਹ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਰੱਖਦਾ ਹੈ। ਪਰ ਗੁਰੂ ਸਾਹਿਬ ਨੇ ਇੱਥੇ ਪਹਿਲਾਂ ਆਪਣੇ ਸਿੰਘਾਂ ਨੂੰ, ਆਪਣੇ ਪੁੱਤਰਾਂ ਨੂੰ, ਆਪਣੇ ਸਿੱਖਾਂ ਨੂੰ ਖਾਲਸਾ ਬਣਾਇਆ, ਫਿਰ ਉਹਨਾਂ ਸਾਹਮਣੇ ਹੱਥ ਜੋੜ ਕੇ ਖੜੇ ਕਿ ਹੁਣ ਤੁਸੀਂ ਮੈਨੂੰ ਖੰਡੇ ਬਾਟੇ ਦੀ ਪੌਲ ਦਿਓ। ਆਪਣੇ ਆਪ ਨੂੰ ਇੱਥੇ ਵੀ ਗੁਰੂ ਸਾਹਿਬ ਨੇ ਆਪਣੇ ਸਿੱਖਾਂ ਤੋਂ ਥੱਲੇ ਰੱਖਿਆ ਹੈ। ਇੱਥੇ ਇਹ ਵੀ ਜ਼ਿਕਰ ਮਿਲਦਾ ਹੈ, ਕਈ ਇਤਿਹਾਸਕਾਰ ਕੇਸਗੜ੍ਹ ਦੀ ਪਹਾੜੀ ਨੂੰ ਕਿਲ੍ਹਾ ਵੀ ਲਿਖਦੇ ਨੇ। ਵੈਸੇ ਪੰਜ ਕਿਲ੍ਹਿਆਂ ਦਾ ਜ਼ਿਕਰ ਮਿਲਦਾ ਹੈ, ਕਈ ਕੇਸਗੜ੍ਹ ਨੂੰ ਵੀ ਕਿਲ੍ਹਾ ਕਹਿੰਦੇ ਨੇ। ਇੱਥੋਂ ਤੱਕ ਜ਼ਿਕਰ ਮਿਲਦਾ ਹੈ ਕਿ ਜਦੋਂ ਸੱਤ ਮਹੀਨੇ ਦਾ ਘੇਰਾ ਪਿਆ ਸੀ, ਇਹਦੇ ਬਿਲਕੁਲ ਨਾਲ ਇੱਧਰ ਕੈਮਰਾ ਘੁਮਾ ਕੇ ਦਿਖਾਓ, ਇੱਧਰ ਸੀਗਾ ਕਿਲ੍ਹਾ ਆਨੰਦਗੜ੍ਹ ਸਾਹਿਬ। ਕਿਲ੍ਹਾ ਆਨੰਦਗੜ੍ਹ ਸਾਹਿਬ ਜਦੋਂ ਸੱਤ ਮਹੀਨੇ ਦਾ ਘੇਰਾ ਪਿਆ ਸੀਗਾ, ਕਿਲ੍ਹਾ ਆਨੰਦਗੜ੍ਹ ਸਾਹਿਬ ਜਦੋਂ ਸੱਤ ਮਹੀਨੇ ਦਾ ਘੇਰਾ ਪਿਆ ਸੀ ਤਾਂ ਇਹ ਲਿਖਿਆ ਮਿਲਦਾ ਹੈ ਕਿ ਇੱਥੋਂ ਇੱਕ ਤੋਪ ਦਾ ਗੋਲਾ ਛੱਡਿਆ ਗਿਆ ਸੀ ਮੁਗਲਾਂ ਤੇ ਪਹਾੜੀ ਰਾਜਿਆਂ ਦੀ ਫੌਜ ਤੇ। ਇਹ ਰਾਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਕਿਲ੍ਹਾ ਆਨੰਦਗੜ੍ਹ ਸਾਹਿਬ ਵੱਲ ਨੂੰ ਜਾਂਦਾ ਹੈ। ਇਹ ਹੁਣ ਉੱਚੀ ਥਾਂ ਹੈ, ਸਾਨੂੰ ਪੌੜੀਆਂ ਉਤਰ ਕੇ ਥੱਲੇ ਜਾਣਾ ਪੈ ਰਿਹਾ। ਇਹ ਪਹਾੜ ਹੁੰਦਾ ਸੀਗਾ, ਇਹਨੂੰ ਤੰਬੂ ਵਾਲੀ ਪਹਾੜੀ ਕਹਿੰਦੇ ਸੀ। ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਵਿਚਾਲੇ ਇਹ ਪਹਾੜੀ ਪੈਂਦੀ ਸੀਗੀ। ਜਦੋਂ ਵੀ ਸੰਗਤਾਂ ਜਾਂਦੀਆਂ ਹੋਣਗੀਆਂ ਇੱਥੋਂ ਦੀ, ਇਹਨਾਂ ਰਾਹਾਂ ਤੋਂ ਦੀ ਪਹਾੜੀਆਂ ਪਾਰ ਕਰਦੇ ਹੋਏ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਨਗਰ ਚੋਂ ਆਨੰਦਗੜ੍ਹ ਮੇਨ ਜੰਗੀ ਕਿਲ੍ਹੇ 'ਚ ਜਾਂਦੇ ਹੋਣਗੇ।
ਹੁਣ ਤੁਹਾਨੂੰ ਬਿਲਕੁਲ ਸਾਡੇ ਪਿੱਛੇ ਕਿਲ੍ਹਾ ਆਨੰਦਗੜ੍ਹ ਸਾਹਿਬ ਹੈ। ਕਿਲ੍ਹਾ ਆਨੰਦਗੜ੍ਹ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦਾ ਜੋ ਮੇਨ ਜੰਗੀ ਕਿਲ੍ਹਾ ਸੀਗਾ, ਉਹ ਤੁਹਾਨੂੰ ਦਿਖਾਉਣੇ ਆ। ਇਸ ਥਾਂ ਹੁੰਦਾ ਸੀ ਗੁਰੂ ਗੋਬਿੰਦ ਸਿੰਘ ਜੀ ਦਾ ਮੇਨ ਜੰਗੀ ਕਿਲ੍ਹਾ, ਕਿਲ੍ਹਾ ਆਨੰਦਗੜ੍ਹ ਸਾਹਿਬ। ਗੁਰੂ ਗੋਬਿੰਦ ਸਿੰਘ ਜੀ ਨੇ ਆਨੰਦਪੁਰ ਨਗਰ 'ਚ ਪੰਜ ਕਿਲ੍ਹੇ ਬਣਵਾਏ ਸੀਗੇ, ਉਹਨਾਂ 'ਚੋਂ ਮੇਨ ਜੰਗੀ ਕਿਲ੍ਹਾ ਇਹ ਸੀ। ਇਸ ਕਿਲ੍ਹੇ ਦੀ ਮਜ਼ਬੂਤੀ ਦਾ ਅੰਦਾਜ਼ਾ ਤੁਸੀਂ ਇੱਥੋਂ ਲਾ ਸਕਦੇ ਹੋ ਕਿ ਜਦੋਂ ਲੱਖਾਂ ਦੀ ਫੌਜ ਨੇ ਘੇਰਾ ਪਾਇਆ ਸੀ ਮੁਗਲ ਫੌਜ ਤੇ ਪਹਾੜੀ ਰਾਜਿਆਂ ਨੇ, ਲੱਖਾਂ ਦੀ ਫੌਜ ਚੋਂ ਇੱਕ ਵੀ ਸਿਪਾਹੀ ਇਸ ਕਿਲ੍ਹੇ ਦੇ ਗੇਟ ਤੱਕ ਆ ਨਹੀਂ ਸਕਿਆ ਸੀਗਾ। ਇਹ ਇਸ ਕਿਲ੍ਹੇ ਦੀ ਮਜ਼ਬੂਤੀ ਸੀ। ਇੰਨੀ ਤਕੜੀ ਜੰਗ ਨੀਤੀ ਦੇ ਨਾਲ ਗੁਰੂ ਸਾਹਿਬ ਨੇ ਇਹ ਸਥਾਨ ਚੁਣਿਆ ਸੀ। ਉੱਚੀ ਇਹ ਪਹਾੜੀ ਸੀ। ਉੱਚੀ ਪਹਾੜੀ ਦੇ ਬਿਲਕੁਲ ਇੱਕ ਪਾਸੇ ਸਤਲੁਜ ਦਰਿਆ ਵਗਦਾ ਸੀਗਾ, ਇੱਕ ਪਾਸੇ ਡੂੰਘੀ ਖਾਈ ਸੀਗੀ। ਇਹ ਕਿਲ੍ਹਾ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਨਗਰ ਛੱਡਿਆ, ਉਸ ਤੋਂ ਬਾਅਦ ਪਹਾੜੀ ਰਾਜਿਆਂ ਨੇ, ਕੇਸਰੀ ਚੰਦ ਹੋਣਾ ਨੇ ਇਹ ਕਿਲ੍ਹੇ ਨੂੰ ਢਹਿ ਢੇਰੀ ਕਰ ਦਿੱਤਾ ਸੀਗਾ ਤਾਂ ਕਿ ਗੁਰੂ ਗੋਬਿੰਦ ਸਿੰਘ ਜੀ ਇਸ ਨਗਰ 'ਚ ਦੁਬਾਰਾ ਵਾਪਸ ਨਾ ਆ ਸਕਣ। ਫਿਰ ਉਸ ਤੋਂ ਬਾਅਦ ਜਦੋਂ ਮਿਸਲਾਂ ਦਾ ਸਮਾਂ ਆਇਆ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਤੇ ਹੋਰ ਮਿਸਲਾਂ ਦੇ ਸਰਦਾਰਾਂ ਨੇ ਫਿਰ ਇਹ ਕਿਲ੍ਹੇ ਦੀ ਦੁਬਾਰਾ ਉਸਾਰੀ ਕਰਵਾਈ ਸੀ। ਜਿਹੜਾ ਇਹ ਕਿਲ੍ਹਾ ਤੁਸੀਂ ਦੇਖ ਰਹੇ ਹੋ, ਮਹਿਸੂਸ ਕਰਕੇ ਦੇਖੋ, ਇਹ ਉਹੀ ਸਥਾਨ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਖੁਦ ਵਿਰਾਜਮਾਨ ਹੁੰਦੇ ਸੀਗੇ। ਇੱਥੇ ਕਿੰਨੀਆਂ ਰੌਣਕਾਂ ਲੱਗੀਆਂ ਰਹਿੰਦੀਆਂ ਹੋਣਗੀਆਂ। ਹਰ ਮੋੜ ਤੇ ਇੱਥੇ ਸ਼ਸਤਰਧਾਰੀ ਗੁਰੂ ਦੇ ਸਿੰਘ ਸੀਗੇ। ਇੱਥੋਂ ਨਗਾਰਾ ਵੱਜਦਾ ਸੀਗਾ, ਉਹ ਨਗਾਰੇ ਦੀ ਆਵਾਜ਼ ਬਿਲਕੁਲ ਨਾਲ ਜੋ ਪਹਾੜੀ ਰਾਜਿਆਂ ਦੀਆਂ ਰਿਆਸਤਾਂ ਨੇ ਉੱਥੇ ਤੱਕ ਪਹੁੰਚਦੀ ਸੀ, ਉਹਨਾਂ ਦੀਆਂ ਰੂਹਾਂ ਤੱਕ ਕੰਬ ਜਾਂਦੀਆਂ ਸੀਗੀਆਂ। ਇਹ ਤੁਸੀਂ ਇੱਧਰ ਦਿਖਾਓ ਕਿੰਨੀ ਉਚਾਈ ਹੈ। ਉਦੋਂ ਤਾਂ ਇਸ ਤੋਂ ਵੀ ਜ਼ਿਆਦਾ ਉਚਾਈ ਸੀਗੀ। ਇੱਥੇ ਹੀ ਲੱਖਾਂ ਦੀ ਫੌਜ ਨੇ ਘੇਰਾ ਪਾਇਆ ਹੋਏਗਾ। ਇਸ ਕਿਲ੍ਹੇ 'ਚ ਮੌਜੂਦ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘ। ਇਹ ਜੋ ਕਿਲ੍ਹਾ ਹੈ ਹੁਣ, ਇਹ ਮਿਸਲਾਂ ਵੇਲੇ ਦਾ ਬਣਿਆ ਹੋਇਆ ਹੈ। ਮਿਸਲਾਂ ਵੇਲੇ ਦਾ ਜੋ ਕਿਲ੍ਹਾ ਸੀ, ਉਸ ਤੋਂ ਬਾਅਦ ਜਦੋਂ ਫਿਰ ਵੀਹਵੀਂ ਸਦੀ 'ਚ ਇਸ ਕਿਲ੍ਹੇ ਦੇ ਉੱਤੇ ਪਲਾਸਟਰ ਕਰ ਦਿੱਤਾ ਗਿਆ। ਹੁਣ ਪੁਰਾਣੀਆਂ ਇੱਟਾਂ ਤੁਹਾਨੂੰ ਬਹੁਤ ਥੋੜੀਆਂ ਦੇਖਣ ਨੂੰ ਮਿਲਣਗੀਆਂ, ਕਿਲ੍ਹਾ ਉਹੀ ਆ। ਇਹ ਵੀ ਸਾਨੂੰ ਲਿਖਿਆ ਮਿਲਦਾ ਹੈ ਕਿ ਜੋ ਮਿਸਲਾਂ ਦੇ ਸਰਦਾਰ ਸੀਗੇ, ਉਹਨਾਂ ਨੇ ਹੂਬਹੂ ਉਸੇ ਤਰੀਕੇ ਦਾ ਕਿਲ੍ਹਾ ਬਣਾਇਆ ਸੀ ਜੋ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਮੌਜੂਦ ਸੀ। ਹੁਣ ਕਿੰਨਾ ਕੁ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਉਸ ਵੇਲੇ ਦੇ ਕਿਲ੍ਹੇ ਦੇ ਵਰਗਾ, ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ, ਪਰ ਕਿਲ੍ਹਾ ਇੱਥੇ ਹੀ ਮੌਜੂਦ ਸੀ। ਇਹ ਜੋ ਇੱਧਰ ਤੁਸੀਂ ਇੱਕ ਇਮਾਰਤ ਦੇਖ ਰਹੇ ਹੋ, ਜਿੱਥੇ ਹੁਣ ਤਪਸਥਾਨ ਮਾਤਾ ਸਾਹਿਬ ਕੌਰ ਜੀ ਲਿਖਿਆ ਹੋਇਆ ਹੈ, ਤੁਹਾਨੂੰ ਇਹ ਇੱਕ ਪੁਰਾਣੀ ਫੋਟੋ ਦਿਖਾ ਰਹੇ ਹਾਂ। ਇਹ ਲਿਖਿਆ ਮਿਲਦਾ ਹੈ ਕਿ ਇਹ ਉਹ ਮਿਸਲਾਂ ਦੇ ਕਿਲ੍ਹੇ ਦੀ ਆਖਰੀ ਨਿਸ਼ਾਨੀ ਬਚੀ ਹੋਈ ਸੀਗੀ, ਜੋ ਹੌਲੀ ਹੌਲੀ ਢਹਿ ਢੇਰੀ ਹੋ ਗਈ। ਉਸ ਤੋਂ ਬਾਅਦ ਫਿਰ ਹੁਣ ਪੁਰਾਤਨ ਤਰੀਕੇ ਨਾਲ ਹੀ ਇਹਦਾ ਨਵੀਨੀਕਰਨ ਕੀਤਾ ਗਿਆ ਹੈ। ਚੰਗੀ ਗੱਲ ਆ ਕਿ ਇੱਥੇ ਚਿੱਟੇ ਸੰਗਮਰਮਰ, ਚਿੱਟੇ ਪੱਥਰ ਨਹੀਂ ਚਾੜੇ। ਇਹ ਵੀ ਮੈਂ ਸੋਚ ਰਿਹਾ ਸੀ ਕਿ ਜੋ ਮਿਸਲਾਂ ਨੇ ਕਿਲ੍ਹਾ ਬਣਾਇਆ ਸੀਗਾ, ਉਹ ਵੀ ਪੁਰਾਣੀ ਇੱਟ ਦਾ ਕਿਲ੍ਹਾ ਹੀ ਬਣਾਇਆ ਸੀਗਾ।
ਪਰ ਉਹ ਉਤੇ ਜੋ ਹੁਣ ਜੋ ਪਲਸਤਰ ਕੀਤਾ ਹੋਇਆ ਹੈ, ਉਸ ਕਰਕੇ ਉਹ ਜੋ ਪੁਰਾਣੀ ਲੁੱਕ ਹੈ ਉਹ ਸਾਨੂੰ ਨਜ਼ਰ ਨਹੀਂ ਆਉਂਦੀ। ਹੁਣ ਪਲਸਤਰ ਹੈ, ਪਲਸਤਰ ਤੋਂ ਇਹ ਸਾਨੂੰ ਥੋੜੀ ਆਰਟੀਫਿਸ਼ੀਅਲ ਲੁੱਕ ਇੱਕ ਵਾਰ ਨਜ਼ਰ ਆਉਂਦੀ ਹੈ ਜੇ ਅਸੀਂ ਦੇਖੀਏ। ਜੇ ਸਾਡੇ ਕੋਲ ਉਹ ਮਿਸਲਾਂ ਵੇਲੇ ਦਾ ਕਿਲ੍ਹਾ ਵੀ ਮੌਜੂਦ ਹੁੰਦਾ ਪੁਰਾਣੀ ਇੱਟ ਦਾ, ਤਾਂ ਮਨ ਨੂੰ ਹੋਰ ਜ਼ਿਆਦਾ ਵੀ ਖੁਸ਼ੀ ਹੁੰਦੀ, ਹੋਰ ਆਨੰਦ ਆਉਂਦਾ। ਕੋਸ਼ਿਸ਼ ਸਾਨੂੰ ਇਹ ਕਰਨੀ ਚਾਹੀਦੀ ਹੈ ਕਿ ਗੁਰੂ ਸਾਹਿਬ ਦੇ ਜੋ ਪੁਰਾਤਨ ਸਥਾਨ ਨੇ ਉਹਨਾਂ ਨੂੰ ਜਿੰਨੀ ਪੁਰਾਤਨ ਤੋਂ ਪੁਰਾਤਨ ਦਿੱਖ 'ਚ ਅਸੀਂ ਸਾਂਭ ਕੇ ਰੱਖ ਸਕੀਏ, ਉਹ ਸਾਡੇ ਵਾਸਤੇ ਇੱਕ ਪ੍ਰਾਪਤੀ ਆ। ਆਨੰਦਗੜ੍ਹ ਦਾ ਕਿਲ੍ਹਾ ਜੰਗੀ ਕਿਲ੍ਹਾ, ਇਹਦੇ ਨਾਲ ਲੋਹਗੜ੍ਹ ਦਾ ਕਿਲ੍ਹਾ, ਹੋਲਗੜ੍ਹ, ਫਤਿਹਗੜ੍ਹ, ਤਾਰਾਗੜ੍ਹ। ਤਾਰਾਗੜ੍ਹ ਕਿਲ੍ਹਾ ਇੱਧਰ ਮੌਜੂਦ ਆ। ਉਹ ਅਨੰਦਪੁਰ ਦੀ ਇਹ ਸਿਕਿਉਰਿਟੀ ਵਾਲ ਸੀਗੀ ਇੱਕ ਤਰੀਕੇ ਨਾਲ, ਇਹ ਮੰਨ ਕੇ ਚੱਲੋ। ਜੁੱਧ ਜੀਤ ਆਏ ਜਬੈ ਟਿਕੇ ਨਾ ਤਿੰਨਪੁਰ ਪਾਉ, ਕਹਿਲੂਰ ਮੇ ਬਾਂਧਿਓ ਆਨ ਅਨੰਦਪੁਰ ਗਾਉਂ। ਭੰਗਾਣੀ ਦੀ ਜੰਗ ਜਿੱਤਣ ਤੋਂ ਬਾਅਦ, ਆਪਦੀ ਜ਼ਿੰਦਗੀ ਦੀ ਪਹਿਲੀ ਜੰਗ ਜਿੱਤਣ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਜਦੋਂ ਜਾਹੋ ਜਲਾਲ ਨਾਲ ਅਨੰਦਪੁਰ ਨਗਰ ਆਏ ਤਾਂ ਇਹ ਨਗਰ ਨੂੰ ਹੋਰ ਐਕਸਪੈਂਡ ਕੀਤਾ ਤੇ ਇੱਥੇ ਇਹ ਕਿਲ੍ਹਿਆਂ ਦੀ ਉਸਾਰੀ ਕਰਵਾਈ। ਇਹ ਹੈ ਕਿਲ੍ਹਾ ਲੋਹਗੜ੍ਹ ਸਾਹਿਬ, ਗੁਰੂ ਗੋਬਿੰਦ ਸਿੰਘ ਜੀ ਦੇ ਪੰਜ ਕਿਲ੍ਹਿਆਂ ਚੋਂ ਇੱਕ ਕਿਲ੍ਹਾ। ਬਹੁਤ ਮਜ਼ਬੂਤ ਇਹ ਕਿਲ੍ਹਾ ਹੁੰਦਾ ਸੀਗਾ। ਇਹ ਕਿਲ੍ਹੇ ਦੀ ਖਾਸੀਅਤ ਇਹ ਸੀ ਕਿ ਇੱਥੇ ਸ਼ਸਤਰ ਬਣਾਉਣ ਦਾ ਕਾਰਖਾਨਾ ਸੀਗਾ। ਜਦੋਂ ਗੁਰੂ ਗੋਬਿੰਦ ਸਿੰਘ ਜੀ ਭੰਗਾਣੀ ਦੀ ਜੰਗ ਜਿੱਤ ਕੇ ਆਏ, ਸਭ ਤੋਂ ਪਹਿਲਾਂ ਇਸੇ ਕਿਲ੍ਹੇ ਦੀ ਉਸਾਰੀ ਸ਼ੁਰੂ ਹੋਈ ਸੀ। ਇਹ ਲਿਖਿਆ ਮਿਲਦਾ ਹੈ, ਸ਼ਸਤਰ ਬਣਾਏ ਜਾਂਦੇ ਸੀ ਸਿੰਘਾਂ ਦੇ ਉਸ ਸਮੇਂ। ਮਹਿਸੂਸ ਕਰਕੇ ਦੇਖੋ, ਜਿਹੜੀਆਂ ਜੰਗਾਂ ਗੁਰੂ ਗੋਬਿੰਦ ਸਿੰਘ ਜੀ ਲੜਦੇ ਸੀ, ਸ਼ਸਤਰ ਇੱਥੋਂ ਤਿਆਰ ਹੁੰਦੇ ਸੀਗੇ। ਇੱਥੇ ਸ਼ਸਤਰ ਬਣਾਉਣ ਦਾ ਕਾਰਖਾਨਾ ਸੀ। ਔਰ ਇਹ ਕਿਲ੍ਹੇ ਦੀ ਖਾਸੀਅਤ ਕੀ ਸੀ ਕਿ ਇਹਦਾ ਦਰਵਾਜ਼ਾ ਬਹੁਤ ਮਜ਼ਬੂਤ ਸੀਗਾ। ਇੱਕ ਤੁਸੀਂ ਇਤਿਹਾਸ ਸੁਣਿਆ ਹੋਣਾ ਕਿ ਜਦੋਂ ਪਹਾੜੀ ਰਾਜਿਆਂ ਨੇ ਸਤਾਰਾਂ ਸੌ 'ਚ ਹਮਲਾ ਕੀਤਾ ਗੁਰੂ ਗੋਬਿੰਦ ਸਿੰਘ ਜੀ ਤੇ, ਇਸੇ ਕਿਲ੍ਹੇ ਤੇ ਹਮਲਾ ਕੀਤਾ ਗਿਆ ਸੀ। ਕਿਲ੍ਹਾ ਲੋਹਗੜ੍ਹ ਦਾ ਦਰਵਾਜ਼ਾ ਤੋੜਨ ਦੀ ਤਾਂ ਔਕਾਤ ਹੈ ਨਹੀਂ ਸੀ ਉਹਨਾਂ ਦੇ ਕਿਸੇ ਵੀ ਸਿਪਾਹੀਆਂ ਦੀ, ਤਾਂ ਇੱਕ ਹਾਥੀ ਨੂੰ ਸ਼ਰਾਬ ਪਿਆ ਕੇ ਫਿਰ ਭੇਜਿਆ ਗਿਆ ਸੀ ਇਹ ਕਿਲ੍ਹੇ ਦਾ ਦਰਵਾਜ਼ਾ ਤੋੜਨ ਲਈ। ਹੁਣ ਵੀ ਤੁਸੀਂ ਦੇਖ ਸਕਦੇ ਹੋ, ਉਸੇ ਤਰੀਕੇ ਨਾਲ ਉਹ ਦਿੱਖ ਦੇਣ ਦੀ ਕੋਸ਼ਿਸ਼ ਕੀਤੀ ਗਈ ਆ। ਕਿਹੋ ਜਿਹਾ ਦਰਵਾਜ਼ਾ ਹੋਊਗਾ ਉਦੋਂ ਕਿ ਇੱਕ ਹਾਥੀ ਨੂੰ ਸੋਨੇ 'ਚ ਮੜ੍ਹ ਕੇ ਭੇਜਿਆ ਗਿਆ ਸੀ ਦੋ ਸੌ ਲੀਟਰ ਸ਼ਰਾਬ ਪਿਆ ਕੇ ਕਿ ਇਸ ਕਿਲ੍ਹੇ ਦੇ ਦਰਵਾਜ਼ੇ ਨੂੰ ਢਾਹ ਕੇ ਸਿੰਘਾਂ ਦੇ ਸ਼ਸਤਰ ਲੁੱਟੇ ਜਾਣ। ਗੁਰੂ ਗੋਬਿੰਦ ਸਿੰਘ ਜੀ ਨੇ ਇੱਥੋਂ ਹੀ ਫਿਰ ਨਾਗਣੀ ਬਰਛਾ ਦੇ ਕੇ ਭਾਈ ਬਚਿੱਤਰ ਸਿੰਘ ਜੀ ਨੂੰ ਥਾਪੜਾ ਦੇ ਕੇ ਇੱਥੋਂ ਹੀ ਭੇਜਿਆ ਸੀਗਾ। ਭਾਈ ਬਚਿੱਤਰ ਸਿੰਘ ਜੀ ਮਹਿਸੂਸ ਕਰਕੇ ਦੇਖੋ, ਇੱਥੇ ਹੀ ਕਿਤੇ ਗੁਰੂ ਗੋਬਿੰਦ ਸਿੰਘ ਜੀ ਵਿਰਾਜਮਾਨ ਹੋਣਗੇ। ਭਾਈ ਬਚਿੱਤਰ ਸਿੰਘ ਜੀ ਇੱਥੇ ਗੁਰੂ ਸਾਹਿਬ ਦੇ ਸਾਹਮਣੇ ਬੈਠੇ ਹੁੰਦੇ ਨੇ। ਗੁਰੂ ਸਾਹਿਬ ਕਹਿੰਦੇ ਕਿ ਸਾਡਾ ਇਹ ਹਾਥੀ ਕਰੇਗਾ ਉਸ ਹਾਥੀ ਦਾ ਮੁਕਾਬਲਾ। ਤਾਂ ਭਾਈ ਬਚਿੱਤਰ ਸਿੰਘ ਜੀ ਆ ਕੇ ਸੀਸ ਝੁਕਾ ਲੈਂਦੇ ਨੇ ਗੁਰੂ ਸਾਹਿਬ ਅੱਗੇ। ਗੁਰੂ ਸਾਹਿਬ ਫਿਰ ਪੁੱਛਦੇ ਨੇ ਕਿ ਕਿਉਂ ਭਾਈ ਬਚਿੱਤਰ ਸਿੰਘ ਡਰ ਗਿਆ, ਹੋਣਾ ਨਹੀਂ ਹਾਥੀ ਨਾਲ ਮੁਕਾਬਲਾ? ਭਾਈ ਬਚਿੱਤਰ ਸਿੰਘ ਜੀ ਕਹਿੰਦੇ ਨੇ ਕਿ ਗੁਰੂ ਸਾਹਿਬ, ਜੇ ਤੁਹਾਡਾ ਥਾਪੜਾ ਹੋਵੇ, ਇਹ ਤਾਂ ਹਾਥੀ ਕਿਹੜਾ ਪਹਾੜੀ ਰਾਜਿਆਂ ਦਾ ਹਾਥੀ, ਮੈਂ ਤਾਂ ਇੰਦਰ ਦੇਵਤੇ ਦਾ ਜਿਹੜਾ ਐਰਾਵਤ ਹਾਥੀ ਆ ਉਹਨੂੰ ਜ਼ਮੀਨ ਤੇ ਸਿੱਟ ਲਿਆਵਾਂ, ਤੁਸੀਂ ਥਾਪੜਾ ਦਿਓ। ਤਾਂ ਗੁਰੂ ਸਾਹਿਬ ਫਿਰ ਥਾਪੜਾ ਦਿੰਦੇ ਨੇ, ਨਾਗਣੀ ਬਰਛਾ ਭਾਈ ਬਚਿੱਤਰ ਸਿੰਘ ਜੀ ਨੂੰ ਸੌਂਪਦੇ ਨੇ। ਇਸੇ ਹੀ ਕਿਲ੍ਹੇ ਤੋਂ ਸੋਚੋ, ਇਹਨਾਂ ਹੀ ਦਰਵਾਜ਼ਿਆਂ ਚੋਂ ਦੀ ਲੰਘ ਕੇ ਗੁਰੂ ਦਾ ਉਹ ਸਿੰਘ ਗਿਆ ਹੋਏਗਾ। ਫਿਰ ਕਿਸ ਤਰੀਕੇ ਨਾਲ ਹਾਥੀ, ਲੋਹੇ ਨਾਲ ਮੜੇ ਹੋਏ ਹਾਥੀ ਦੀਆਂ ਪਰਤਾਂ ਪਾੜਦਾ ਹੋਇਆ ਉਹ ਨਾਗਣੀ ਵਰਸ਼ਾ ਲੰਘਿਆ ਹੋਏਗਾ ਤੇ ਹਾਥੀ ਨੂੰ ਢੇਰ ਕੀਤਾ। ਭਾਈ ਬਚਿੱਤਰ ਸਿੰਘ ਜੀ ਦੇ ਭਰਾ ਭਾਈ ਉਦੇ ਸਿੰਘ, ਭਾਈ ਮਨੀ ਸਿੰਘ ਜੀ ਦੇ ਸੁਪੁੱਤਰ ਸੀਗੇ ਇਹ। ਭਾਈ ਮਨੀ ਸਿੰਘ ਜੀ ਨੇ ਆਪਣੇ ਪੰਜ ਸੁਪੁੱਤਰ ਗੁਰੂ ਸਾਹਿਬ ਨੂੰ ਭੇਂਟ ਕੀਤੇ ਹੋਏ ਸੀ। ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮਨਾਮਿਆਂ 'ਚ ਸਾਨੂੰ ਇੱਕ ਹੁਕਮਨਾਮਾ ਮਿਲਦਾ ਹੈ ਜਿੱਥੇ ਉਹ ਭਾਈ ਮਨੀ ਸਿੰਘ ਜੀ ਦੇ ਪੁੱਤਰਾਂ ਨੂੰ ਫਰਜ਼ੰਦੇ ਖਾਸ ਦਾ ਖਿਤਾਬ ਦਿੰਦੇ ਨੇ ਕਿ ਇਹ ਮੇਰੇ ਫਰਜ਼ੰਦੇ ਖਾਸ ਹਨ, ਕਿ ਮੇਰੇ ਖਾਸ ਪੁੱਤਰ ਨੇ ਇਹ। ਭਾਈ ਬਚਿੱਤਰ ਸਿੰਘ, ਭਾਈ ਉਦੇ ਸਿੰਘ। ਫਿਰ ਇੱਥੋਂ ਭਾਈ ਉਦੇ ਸਿੰਘ ਜੀ ਜਾਂਦੇ ਨੇ, ਉਹੀ ਰਾਜੇ ਕੇਸਰੀ ਚੰਦ ਦਾ ਸਿਰ ਫਿਰ ਕਰਪੇ ਵਰਸ਼ੇ ਤੇ ਟੰਗ ਕੇ ਲਿਆਉਂਦੇ ਨੇ, ਲਿਆ ਕੇ ਇਸੇ ਹੀ ਕਿਲੇ 'ਚ ਗੁਰੂ ਸਾਹਿਬ ਦੇ ਚਰਨਾਂ 'ਚ ਰੱਖਿਆ ਹੋਣਾ। ਇਹ ਕਿਲੇ ਦੀ ਮੈਨੂੰ ਖਾਸ ਗੱਲ ਪਤਾ ਕੀ ਲੱਗੀ ਇਸ ਗੁਰੂ ਘਰ ਦੀ? ਇੱਥੇ ਆਹ ਮਿੱਟੀ ਮੌਜੂਦ ਆ, ਨਹੀਂ ਤਾਂ ਅਸੀਂ ਸਾਰੇ ਥਾਵੇਂ ਪੱਥਰ ਚੜਾ ਰੱਖੇ ਨੇ। ਇਹ ਮਿੱਟੀ ਨੂੰ ਅਸੀਂ ਹੱਥ ਲਾ ਰਹੇ ਹਾਂ। ਇਸ ਮਿੱਟੀ ਤੇ ਕਦੇ ਮੇਰੇ ਗੁਰੂ ਦੇ, ਕਦੇ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਪਏ ਸੀਗੇ। ਉਹ ਮਿੱਟੀ ਦਾ ਇੱਕ ਵੀ ਕਿਣਕਾ ਜੇ ਸਾਡੇ ਮੱਥੇ ਨੂੰ ਲੱਗ ਜੇ, ਜਿੱਥੇ ਸਾਡੇ ਗੁਰੂ ਦੇ ਚਰਨ ਪਏ ਨੇ, ਤਾਂ ਇਸ ਤੋਂ ਜ਼ਿਆਦਾ ਸੋਹਣੀ ਗੱਲ ਕੀ ਹੋ ਸਕਦੀ ਆ। ਇਹ ਗੁਰੂ ਘਰ 'ਚ ਸੰਗਤ ਘੱਟ ਆਉਂਦੀ ਆ, ਇਹ ਵੀ ਕਹਿ ਸਕਦੇ ਆ। ਇਹੀ ਇੱਕ ਕਾਰਨ ਹੋ ਸਕਦਾ ਕਿ ਇੱਥੇ ਪੱਥਰ ਨਹੀਂ ਚੜਾਇਆ ਗਿਆ ਹਜੇ ਤੱਕ, ਇਹ ਕੱਚਾ ਮੌਜੂਦ ਹੈ। ਕੱਚੀਆਂ ਥਾਵਾਂ ਤੋਂ ਸਾਨੂੰ ਅਲਰਜੀ ਨਹੀਂ ਹੋਣੀ ਚਾਹੀਦੀ ਹੈ, ਕੱਚੀਆਂ ਥਾਵਾਂ ਸਾਨੂੰ ਬਚਾ ਕੇ ਰੱਖਣੀਆਂ ਚਾਹੀਦੀਆਂ, ਸਾਨੂੰ ਉਹ ਮਿੱਟੀ ਬਚਾ ਕੇ ਰੱਖਣੀ ਚਾਹੀਦੀ ਆ। ਮਿੱਟੀ 'ਚ ਬਹੁਤ ਤਾਕਤ ਹੁੰਦੀ ਆ, ਪੱਥਰਾਂ 'ਚ ਨਹੀਂ ਹੁੰਦੀ। ਮਿੱਟੀ ਸਾਨੂੰ ਉਹ ਅਹਿਸਾਸ ਕਰਵਾਉਂਦੀ ਆ, ਉਹਨਾਂ ਪਲਾਂ ਦਾ ਅਹਿਸਾਸ ਕਰਵਾਉਂਦੀ ਆ। ਸੋਚ ਕੇ ਦੇਖੋ ਤੁਸੀਂ, ਇਸ ਮਿੱਟੀ ਤੇ ਖੜਾ ਮੈਂ, ਉਹ ਮਹਿਸੂਸ ਕਰੋ, ਇਸ ਮਿੱਟੀ ਤੇ ਕਦੇ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਪਏ ਸੀਗੇ। ਜਦੋਂ ਅਸੀਂ ਕਨੈਕਸ਼ਨ ਕੱਟ ਦਿੰਦੇ ਹਾਂ ਮਿੱਟੀ ਨਾਲੋਂ, ਤਾਂ ਸਾਡਾ ਉਹ ਅਹਿਸਾਸ ਵੀ ਇੱਕ ਵਾਰ ਕੱਟਿਆ ਜਾਂਦਾ ਹੈ। ਇਸ ਅਸਥਾਨ ਨੂੰ ਪੱਥਰਾਂ ਤੋਂ ਬਚਾਉਣ ਦੀ ਜ਼ਿੰਮੇਵਾਰੀ ਹੁਣ ਤੁਹਾਡੀ ਆ। ਇਸ ਸਥਾਨ ਨੂੰ ਅਸੀਂ ਇੱਦਾਂ ਹੀ ਰਹਿਣ ਦਈਏ। ਗੁਰੂ ਗੋਬਿੰਦ ਸਿੰਘ ਜੀ ਦੇ ਪੰਜ ਕਿਲਿਆਂ ਚੋਂ ਇੱਕ ਕਿਲਾ ਲੋਹਗੜ੍ਹ, ਸਤਾਰਾਂ ਸੌ ਦੀ ਜੰਗ ਦਾ ਇੱਕ ਬਹੁਤ ਮੇਨ ਕਿਲਾ।